ਉਹਨਾਂ ਦੇ ਮਾਤਾ ਪਿਤਾ ਨੂੰ ਮੈਂ ਬੇਨਤੀ ਕਰਦਾ ਕਿ ਆਪਦੇ ਬੱਚਿਆਂ ਤੇ ਇਸ ਵਾਰੀ ਨਿਗਾਹ ਰੱਖਣ। ਕੋਈ ਵੀ ਬੱਚਾ ਜਿਹੜਾ ਪੋਲਿਊਸ਼ਨ ਜਿਹੜੇ ਕੰਟਰੋਲ ਵਾਲੇ, ਉਹਨਾਂ ਦੇ ਡਿਪਾਰਟਮੈਂਟ ਵੱਲੋਂ ਵੀ ਇੱਕ ਟੋਲ ਫ੍ਰੀ ਨੰਬਰ ਜਿਹੜਾ ਜਾਰੀ ਕੀਤਾ ਗਿਆ। ਛੋਟੀ ਉਮਰ ਦੇ ਬੱਚੇ ਹੈ, ਜੇਕਰ ਉਹ ਵੀ ਇਹਦਾ ਇਸਤੇਮਾਲ ਕਰਦੇ ਆ, ਉਸਦੇ ਜਿਹੜੇ ਮਾਂ ਪਿਓ ਹੈ, ਉਹਨਾਂ ਦੇ ਖਿਲਾਫ ਅਸੀਂ ਕਾਨੂੰਨੀ ਕਾਰਵਾਈ ਸਖਤ ਜਿਹੜੀ ਕਰਾਂਗੇ। ਸਰਕਾਰ ਵੱਲੋਂ ਇਨਾਮ ਦੀ ਵੀ ਘੋਸ਼ਣਾ ਕੀਤੀ ਗਈ ਹੈ। ਸੰਨੀ ਪੁੱਤਰ ਉਪਿੰਦਰ ਸ਼ਾਹ ਠਾੜੇ ਗਵਾੜ ਦਾ ਰਹਿਣ ਵਾਲਾ ਹੈ। ਇਹਨੂੰ ਕੱਲ੍ਹ ਗ੍ਰਿਫਤਾਰ ਕਰਕੇ ਇਹਦਾ ਇਸਤੇਮਾਲ ਕਰਨਗੇ, ਅਸੀਂ ਉਹਨਾਂ ਦੇ ਖਿਲਾਫ ਵੀ ਸਖਤ ਕਾਨੂੰਨੀ ਕਾਰਵਾਈ ਜਿਹੜੀ ਹੈ ਇਸ ਵਾਰੀ ਕਰਨੀ ਹੈ ਅਤੇ ਇਸਤੇਮਾਲ ਤੇ ਪੂਰਨ ਤੌਰ ਤੇ ਪਾਬੰਦੀ ਲਗਾਈ ਗਈ ਹੈ। ਵੇਚਣ ਵਾਲਿਆਂ ਦੇ ਖਿਲਾਫ ਤਾਂ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ ਹੀ। ਇਸਤੇਮਾਲ ਕਰਨ ਵਾਲੇ ਉਹਨਾਂ ਤੇ ਵੀ ਅਸੀਂ ਸਖਤ ਜਿਹੜੀ ਕਾਨੂੰਨੀ ਕਾਰਵਾਈ ਕਰਨ ਦਾ ਅਸੀਂ ਸੋਚਿਆ।
ਚਾਈਨਾ ਡੋਰ ਨੂੰ ਲੈ ਕੇ ਪੁਲਿਸ ਵੱਲੋਂ ਲਗਾਤਾਰ ਕਾਰਵਾਈ ਕੀਤੀ ਜਾਂਦੀ ਹੈ ਤੇ ਉਸ ਦੇ ਬਾਵਜੂਦ ਵੀ ਲੋਕ ਜਿਹੜੇ ਹੈਗੇ ਆ ਇਸ ਚਾਈਨਾ ਡੋਰ ਨੂੰ ਵੇਚਣੋਂ ਨਹੀਂ ਹਟਦੇ। ਤਾਂ ਹੁਣ ਪੁਲਿਸ ਵੱਲੋਂ ਫਿਰ ਕਾਰਵਾਈ ਕੀਤੀ ਗਈ ਹੈ, ਜਿਹਦੇ ਵਿੱਚ ਭਾਰੀ ਮਾਤਰਾ ਦੇ ਵਿੱਚ ਚਾਈਨਾ ਗੱਟੂ ਜਿਹੜੇ ਹੈਗੇ ਉਹ ਦਬੋਚੇ ਗਏ ਆ। ਗੱਲਬਾਤ ਕਰਦੇ ਹਾਂ, ਸਾਡੇ ਨਾਲ SHO ਮਨੋਜ ਕੁਮਾਰ ਜੁੜੇ ਆ, ਗੱਲਬਾਤ ਕਰਦੇ ਹਾਂ। ਸਰ, ਕਿਸ ਤਰ੍ਹਾਂ ਦਾ ਮਾਮਲਾ ਹੈ?
ਮਾਨਯੋਗ SSP Faridkot madam Pragya Jain, ਉਹਨਾਂ ਦੀ ਹਦਾਇਤਾਂ ਦੇ ਮੁਤਾਬਕ ਅਤੇ DC ਸਾਹਿਬ ਦੇ ਹੁਕਮਾਂ ਦੇ ਮੁਤਾਬਕ ਜਿਹੜੀ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਚਾਈਨਾ ਡੋਰ ਦੀ ਵਿਕਰੀ ਅਤੇ ਇਸਤੇਮਾਲ ਤੇ ਪੂਰਨ ਤੌਰ ਤੇ ਪਾਬੰਦੀ ਲਗਾਈ ਗਈ ਹੈ। ਇਸੇ ਦੀ ਲੜੀ ਦੇ ਵਿੱਚ ਅਸੀਂ ਸੰਨੀ ਪੁੱਤਰ ਉਪਿੰਦਰ ਸ਼ਾਹ ਠਾੜੇ ਗਵਾੜ ਦਾ ਰਹਿਣ ਵਾਲਾ ਹੈ। ਇਹਨੂੰ ਕੱਲ੍ਹ ਗ੍ਰਿਫਤਾਰ ਕਰਕੇ ਇਹਦੇ ਕੋਲੋਂ 22 ਚਾਈਨਾ ਡੋਰ ਦੇ ਗੱਟੂ ਹੈ ਜਿਹੜੇ ਉਹ ਬਰਾਮਦ ਕਰਾਏ ਆ। ਇਸ ਸੰਬੰਧੀ ਮੈਂ ਕਹਿਣਾ ਚਾਹੁੰਦਾ ਕਿ ਵੀ ਜਿਹੜੇ ਕੋਟਕਪੂਰਾ ਨਿਵਾਸੀ ਹੈ, ਉਹ ਨਾ ਤਾਂ ਚਾਈਨਾ ਡੋਰ ਨੂੰ ਵੇਚਣ ਦੀ ਕੋਸ਼ਿਸ਼ ਕਰਨ ਤੇ ਨਾ ਹੀ ਇਸ ਵਾਰੀ ਅਸੀਂ ਜਿਹੜੇ ਇਹਦੇ ਇਸਤੇਮਾਲ ਕਰਨ ਵਾਲੇ ਜਿਹੜੇ ਹੈਗੇ ਆ, ਉਹਨਾਂ ਤੇ ਵੀ ਅਸੀਂ ਸਖਤ ਜਿਹੜੀ ਕਾਨੂੰਨੀ ਕਾਰਵਾਈ ਕਰਨ ਦਾ ਅਸੀਂ ਸੋਚਿਆ। ਜੋ ਵੀ ਵੇਚਣ ਵਾਲਿਆਂ ਦੇ ਖਿਲਾਫ ਤਾਂ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ ਹੀ, ਪਰ ਜਿਹੜੇ ਇਹਦਾ ਇਸਤੇਮਾਲ ਕਰਨਗੇ, ਅਸੀਂ ਉਹਨਾਂ ਦੇ ਖਿਲਾਫ ਵੀ ਸਖਤ ਕਾਨੂੰਨੀ ਕਾਰਵਾਈ ਜਿਹੜੀ ਹੈ ਇਸ ਵਾਰੀ ਕਰਨੀ ਹੈ। ਜਿਹੜੇ ਛੋਟੀ ਉਮਰ ਦੇ ਬੱਚੇ ਹੈ, ਜੇਕਰ ਉਹ ਵੀ ਇਹਦਾ ਇਸਤੇਮਾਲ ਕਰਦੇ ਆ, ਉਸਦੇ ਜਿਹੜੇ ਮਾਂ ਪਿਓ ਹੈ, ਉਸਦੇ ਮਾਤਾ ਪਿਤਾ ਹੈ ਜਿਹੜੇ, ਉਹਨਾਂ ਦੇ ਖਿਲਾਫ ਅਸੀਂ ਕਾਨੂੰਨੀ ਕਾਰਵਾਈ ਸਖਤ ਜਿਹੜੀ ਕਰਾਂਗੇ। ਇਸ ਕਰਕੇ ਉਹਨਾਂ ਦੇ ਮਾਤਾ ਪਿਤਾ ਨੂੰ ਮੈਂ ਬੇਨਤੀ ਕਰਦਾ ਕਿ ਆਪਦੇ ਬੱਚਿਆਂ ਤੇ ਇਸ ਵਾਰੀ ਨਿਗਾਹ ਰੱਖਣ, ਕੋਈ ਵੀ ਬੱਚਾ ਜਿਹੜਾ ਚਾਈਨਾ ਡੋਰ ਦਾ ਇਸਤੇਮਾਲ ਨਾ ਕਰੇ। ਇਸ ਸੰਬੰਧੀ ਅਸੀਂ ਜਿਹੜੀ ਹੈ ਡਰੋਨ ਦੀ ਮਦਦ ਵੀ ਇਸ ਵਾਰ ਅਸੀਂ ਲੈ ਰਹੇ ਹਾਂ।
ਆਮ ਪਬਲਿਕ ਨੂੰ ਬੜੀ ਜਾਣਕਾਰੀ ਹੁੰਦੀ ਹੈ, ਕਿਉਂਕਿ ਪੁਲਿਸ ਨੂੰ ਕੁਛ ਵੀ ਜਿਹੜਾ ਹੈਗਾ ਉਹਨਾਂ ਨਾਲ ਅਪਡੇਟ ਕਰਨੀ ਹੈ ਤਾਂ ਪੁਲਿਸ ਨਾਲ ਜਿਹੜਾ ਹੈਗਾ ਉਹ ਆਮ ਲੋਕਾਂ ਨਾਲ ਸੰਪਰਕ ਹੋਣਾ ਜ਼ਰੂਰੀ ਹੈ। ਆਮ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਕਿ ਤੁਹਾਡੇ ਨਾਲ ਸੰਪਰਕ ਕਰੇ ਇਸ ਮਾਮਲੇ ਨੂੰ ਲੈ ਕੇ?
ਇਸ ਸੰਬੰਧੀ ਜਿਹੜਾ ਪੋਲਿਊਸ਼ਨ ਜਿਹੜੇ ਕੰਟਰੋਲ ਵਾਲੇ, ਉਹਨਾਂ ਦੇ ਡਿਪਾਰਟਮੈਂਟ ਵੱਲੋਂ ਵੀ ਇੱਕ ਟੋਲ ਫ੍ਰੀ ਨੰਬਰ ਜਿਹੜਾ ਜਾਰੀ ਕੀਤਾ ਗਿਆ। ਸਾਡੇ ਐਮਐਸਸੀ ਦਾ, ਸਾਡੇ ਐਸਐਸਪੀ ਸਾਹਿਬ ਦਾ, ਸਾਡੇ ਡੀਸੀ ਸਾਹਿਬ ਦਾ, ਡੀਐਸਪੀ ਸਾਹਿਬ ਦਾ, ਸਾਰਿਆਂ ਦੇ ਨੰਬਰ ਜਿਹੜੇ ਪਬਲਿਕ ਨੂੰ ਪਤਾ ਹੈ। ਜੇ ਕੋਈ ਇਸ ਤੋਂ ਇਲਾਵਾ ਇਤਲਾਹ ਦੇਣਾ ਚਾਹੁੰਦਾ ਤਾਂ 112 ਤੇ ਵੀ ਕਾਲ ਜਿਹੜਾ ਕਰ ਸਕਦਾ ਹੈ। ਸਾਨੂੰ ਸਿੱਧੀ ਇਤਲਾਹ ਦੱਸ ਦਿਓ, ਉਹਦਾ ਨਾਮ ਜਿਹੜਾ ਹੈ ਅਸੀਂ ਗੁਪਤ ਰੱਖਾਂਗੇ। ਇਸ ਤੋਂ ਇਲਾਵਾ ਅਸੀਂ ਇਸ ਵਾਰੀ ਸਰਕਾਰ ਵੱਲੋਂ ਜਿਹੜੀ ਇਨਾਮ ਦੀ ਵੀ ਘੋਸ਼ਣਾ ਕੀਤੀ ਗਈ ਹੈ ਕਿ ਜਿਹੜਾ ਵੀ ਚਾਈਨਾ ਡੋਰ ਵੇਚਣ ਵਾਲੇ ਦੀ ਇਨਫੋਰਮੇਸ਼ਨ ਦੇਵੇਗਾ, ਉਸ ਨੂੰ ਨਗਦ ਇਨਾਮ ਵੀ ਜਿਹੜਾ ਉਹ ਉਸ ਦੀ ਵੀ ਘੋਸ਼ਣਾ ਕੀਤੀ ਗਈ ਹੈ।
ਤਾਂ ਤੁਸੀਂ ਦੇਖ ਸਕਦੇ ਹੋ ਕਿ SHO ਮਨੋਜ ਕੁਮਾਰ ਨੇ, ਇੰਸਪੈਕਟਰ ਨੇ, ਔਰ ਇਹਨਾਂ ਦਾ ਕਹਿਣਾ ਹੈ ਕਿ ਜੇਕਰ ਕਿਸੇ ਨੂੰ ਵੀ ਇਸ ਦੀ ਜਾਣਕਾਰੀ ਲੱਗਦੀ ਹੈ, ਕੋਈ ਇਸ ਤਰ੍ਹਾਂ ਦਾ ਇਲੀਗਲ ਡੋਰ ਵੇਚ ਰਿਹਾ, ਤਾਂ ਪੁਲਿਸ ਨਾਲ ਜਾਂ ਟੋਲ ਫ੍ਰੀ ਨੰਬਰਾਂ ਤੇ ਜ਼ਰੂਰ ਸੰਪਰਕ ਕਰਨ। ਚਾਈਨਾ ਡੋਰ ਕਿਸੇ ਦੇ ਗਲ 'ਚ ਫਸਦੀ ਹੈ ਜਾਂ ਹੋਰ ਵੀ ਕਈ ਜਿਹੜੇ ਹੈਗੇ ਐਕਸੀਡੈਂਟ ਹੁੰਦੇ ਨੇ, ਤਾਂ ਇਸ ਨੂੰ ਲੈ ਕੇ ਟੋਲ ਫ੍ਰੀ ਤੇ ਜਿਹੜਾ ਹੈਗਾ ਲੋਕ ਸੰਪਰਕ ਜ਼ਰੂਰ ਕਰ ਸਕਦੇ ਆ। ਕੈਮਰਾ ਪਰਸਨ ਕ੍ਰਿਸ਼ਨ ਨਾਲ ਮੈਂ ਸੁਨੀਲ ਜੰਦਲ, Lok insaf Tv, ਕੋਟਕਪੂਰਾ।